ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਜੱਗੀ ਖਾਈ ਵਾਲਾ ਤੇ ਸਵੇਰ ਦਾ ਸਮਾਂ ਹੋ ਚੁੱਕਿਆ ਤੇ ਆ ਤੁਸੀਂ ਦੇਖ ਸਕਦੇ ਹੋ ਵੀ ਪਿਛਲੇ ਪਾਸੇ ਧੁੰਦ ਆ ਪੂਰੀ। ਤੇ ਅੱਜ ਸਾਡੇ ਪਿੰਡ ਲੰਗਰ ਲੱਗਿਆ ਹੋਇਆ ਬਾਬਾ ਮੋਤੀ ਰਾਮ ਮਹਿਰਾ ਜੀ ਦੇ ਨਾਂ ਤੇ, ਤੇ ਮੈਂ ਉਧਰ ਨੂੰ ਜਾ ਰਿਹਾ। ਤੇ ਅੱਜ ਆਪਾਂ ਦੁੱਧ ਫੜਾ ਕੇ ਤੇ ਕਦੀ ਉੱਥੇ ਮਿਲ ਜਾਂਦੇ ਹਾਂ, ਲੰਗਰਾਂ 'ਚ ਸੇਵਾ ਵੀ ਕਰਦੇ ਹਾਂ। ਤੇ ਅੱਜ ਤੁਹਾਨੂੰ ਸਵੇਰ ਦਾ ਧੁੰਦ ਦੇਖੋ ਕਿੰਨੀ ਹੋਈ ਪਈ ਆ ਇਹਨਾਂ ਦਿਹਾੜਿਆਂ ਦੇ ਵਿੱਚ।
ਦੋਸਤੋ, ਤੁਸੀਂ ਦੇਖ ਸਕਦੇ ਹੋ ਹਰ ਪਾਸੇ ਧੁੰਦ ਆ ਅਤੇ ਅੱਜ ਮੀਂਹ ਦਾ ਅਤੇ ਧੁੰਦ ਦਾ ਮੌਸਮ ਪੂਰਾ ਬਣਿਆ ਹੋਇਆ ਠੰਡ ਦਾ। ਅਤੇ ਫਿਰ ਵੀ ਦੇਖ ਲਓ ਵੀ ਜਿੰਨੀ ਸੰਗਤ ਆ ਸੇਵਾ ਦੇ ਵਿੱਚ ਰੁੱਝ ਜਾਂਦੀ ਆ ਅਤੇ ਕਿਤੇ ਵੀ ਹੋਵੇ ਗੁਰੂ ਦੇ ਜਸ ਗਾਉਂਦੇ ਆ। ਤੁਸੀਂ ਦੇਖ ਸਕਦੇ ਹੋ ਮੇਨ ਹਾਈਵੇ ਦੇ ਉੱਪਰ ਬਹੁਤ ਸਾਰਾ ਇਕੱਠ ਆ ਅਤੇ ਆਪਾਂ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਵਾਪਸੀ ਆਏ ਅਤੇ ਤੁਸੀਂ ਦੇਖ ਸਕਦੇ ਹੋ ਵੀ ਲੰਗਰ ਚੱਲੀ ਜਾਂਦੇ ਆ ਇੱਧਰਲੀ ਸਾਈਡ। ਜਿਹੜੀ ਵੀ ਪਿੰਡ ਦੀ ਸੰਗਤ ਇੱਥੇ ਲੰਗਰ ਛਕਣ ਲੱਗੀ ਚੱਲ ਪਈ ਸੀਗੀ। ਅਤੇ ਦੇਖ ਸਕਦੇ ਹੋ ਤੁਸੀਂ ਆਹ ਕਹਦੇ ਧੂੰਈ ਲਾਈ ਹੋਈ ਆ ਅਤੇ ਲੱਕੜਾਂ ਬਾਲੀਆਂ ਹੋਈਆਂ ਵੀ ਕੋਈ ਵੀ ਆਉਣ ਜਾਣ ਵਾਲਾ ਬੰਦਾ ਇੱਥੇ ਅੱਗ ਸੇਕ ਸਕਦਾ। ਅਤੇ ਦੁੱਧ ਦਾ ਅਤੇ ਮੱਠੀਆਂ ਦਾ ਲੰਗਰ ਲੱਗਿਆ ਹੋਇਆ ਸੀ ਆਪਣੇ ਪਿੰਡ। ਸ਼ਲਾਘਾਯੋਗ ਉਪਰਾਲਾ ਸੀ ਸਾਡੇ ਪਿੰਡ ਦੇ ਨੌਜਵਾਨਾਂ ਦਾ। ਅਤੇ ਕੱਲ੍ਹ ਦਾ ਕਾਫੀ ਮੀਂਹ ਪੈ ਰਿਹਾ ਸੀਗਾ, ਮੌਸਮ ਇੰਨਾ ਕੁ ਠੰਡਾ ਸੀਗਾ ਅਤੇ ਫਿਰ ਵੀ ਮੌਸਮ ਦੇ ਵਿੱਚ ਜਿੰਨਾ ਮਰਜ਼ੀ ਮੌਸਮ ਵਿਗੜਿਆ ਹੋਇਆ ਸੀਗਾ ਅਤੇ ਨੌਜਵਾਨਾਂ ਨੇ ਉਤਸ਼ਾਹਿਤ ਹੋ ਹੋ ਕੇ ਸੇਵਾ ਕੀਤੀ। ਅਤੇ ਇਸੇ ਦੌਰਾਨ ਹੀ ਸਾਡੇ ਪਿੰਡ ਦੇ ਪੰਚਾਇਤ ਪਹੁੰਚੀ ਸੀ ਅਤੇ ਚੰਦ ਸ਼ਬਦ ਮੈਂ ਬੋਲੇ ਸੀਗੇ ਉੱਥੇ ਪੰਚਾਇਤ ਦੇ ਲਈ, ਕਿਉਂਕਿ ਕੁਝ ਦਿਨ ਪਹਿਲਾਂ ਹੀ ਸਾਡੀ ਪੰਚਾਇਤ ਨੇ ਇੱਕ ਫੈਸਲਾ ਲਿਆ ਨਸ਼ੇ ਦੇ ਖਿਲਾਫ, ਚਿੱਟੇ ਦੇ ਖਿਲਾਫ, ਬਹੁਤ ਵਧੀਆ ਫੈਸਲਾ ਲਿਆ ਸੀਗਾ। ਅਤੇ ਉੱਥੇ ਚੰਦ ਸ਼ਬਦ ਮੈਂ ਇਸੇ ਲੰਗਰ 'ਤੇ ਬੋਲੇ ਸੀ ਅਤੇ ਫਤਿਹ ਗਜਾਈ ਸੀ। ਅਤੇ ਅਜਿਹੇ ਉਪਰਾਲੇ ਵੀ ਪੰਚਾਇਤਾਂ ਨੂੰ ਕਰਨੇ ਚਾਹੀਦੇ ਆ ਅਤੇ ਉਹਨਾਂ ਨੂੰ ਹੌਸਲਾ ਦੇਣ ਲਈ ਵੀ ਅਜਿਹੇ ਥਾਵਾਂ 'ਤੇ ਉਹਨਾਂ ਨੂੰ ਉਤਸ਼ਾਹਿਤ ਕਰਨ ਲਈ ਕੁਝ ਨਾ ਕੁਝ ਕਦੇ ਬੋਲ ਬੋਲਣੇ ਚਾਹੀਦੇ ਆ। ਅਤੇ ਤੁਸੀਂ ਦੇਖ ਸਕਦੇ ਹੋ ਦੁੱਧ ਦੇ ਲੰਗਰ ਚੱਲ ਰਹੇ ਆ ਬਾਬਾ ਮੋਤੀ ਰਾਮ ਮਹਿਰਾ ਜੀ ਦੀ ਯਾਦ ਨੂੰ ਸਮਰਪਿਤ। ਜਿੰਨੇ ਵੀ ਪਰਿਵਾਰ ਆ, ਭਾਵੇਂ ਕੋਈ ਵੀ ਪਰਿਵਾਰ ਆ, ਇਨਸਾਨੀਅਤ ਨੂੰ ਸਮਝਦੇ ਹੋਏ ਸਾਰੀ ਸੰਗਤ ਇੱਥੇ ਸੇਵਾ ਨਿਭਾ ਰਹੀ ਸੀ ਅਤੇ ਆਪਾਂ ਵੀ ਕਹਿ ਦਈਏ ਇੱਥੇ ਸੇਵਾ ਕੀਤੀ। ਅਤੇ ਤੁਸੀਂ ਦੇਖ ਸਕਦੇ ਹੋ ਇੱਥੇ ਹੀ ਮਾਘੀ ਵੇਲੇ ਲੰਗਰ ਲੱਗਦਾ ਸਾਡੇ ਪਿੰਡ ਅਤੇ ਇੱਥੇ ਹੀ ਬਾਬਾ ਮੋਤੀ ਰਾਮ ਮਹਿਰਾ ਜੀ ਦੇ ਨਾਂ 'ਤੇ ਲੰਗਰ ਲੱਗਦਾ ਹਰ ਸਾਲ। ਅਤੇ ਇਕੱਠੇ ਹੋ ਕੇ ਲੰਗਰ ਲਾਉਂਦੇ ਆ, ਵੱਖੋ ਵੱਖਰੇ ਲੰਗਰ ਨਹੀਂ ਲਾਉਂਦੇ। ਪਹਿਲਾਂ ਲੰਗਰ ਲੱਗਦੇ ਰਹੇ ਆ ਵੱਖੋ ਵੱਖਰੇ ਤਰੀਕੇ ਨਾਲ ਜਾਤੀਵਾਦ ਦੇ ਆਧਾਰ 'ਤੇ, ਪਰ ਹੁਣ ਸੰਗਤ ਪਿੰਡ ਦੀ ਸਾਡੇ ਇੱਕ ਥਾਂ ਲੰਗਰ ਲਾਉਂਦੀ ਆ। ਇਹ ਇੱਕ ਸੰਦੇਸ਼ ਜਾਂਦਾ ਵੀ ਸਾਰੀ ਸੰਗਤ ਕਹਿ ਦਈਏ ਵੀ ਇਕੱਠੇ ਹੋ ਕੇ ਸੇਵਾ ਨਿਭਾਉਂਦੀ ਆ। ਅਤੇ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ ਅਤੇ ਮੈਂ ਪਿੰਡ ਆਇਆ ਹੋਇਆ ਸੀ, ਇਹ ਨਜ਼ਾਰਾ ਦੇਖਣ ਨੂੰ ਨਹੀਂ ਮਿਲਦਾ। ਸਾਡੇ ਪਿੰਡ ਦੇ ਨੌਜਵਾਨ baba moti ram mehra jiਦੀ ਯਾਦ ਨੂੰ ਸਮਰਪਿਤ ਲਗਾਏ ਗਏ ਲੰਗਰਾਂ ਦੇ ਵਿੱਚ ਨਾ ਬਹੁਤ ਸ਼ਰਧਾ ਨਾਲ ਸੇਵਾ ਕਰਦੇ ਰਹੇ। ਨਾਲੇ ਮੀਂਹ ਪੈਂਦਾ ਸੀ, ਮੀਂਹ ਦੇ ਵਿੱਚ ਵੀ ਕਹਿ ਦਈਏ ਦਸ ਗਿਆਰਾਂ ਵਜੇ ਦੇ ਤੱਕ, ਇੱਕ ਵਜੇ ਦੇ ਤੱਕ ਮੀਂਹ ਦੇ ਵਿੱਚ ਹੀ ਲੰਗਰ ਛਕਾਉਂਦੇ ਰਹੇ। ਅਤੇ ਅਜਿਹੇ ਨੌਜਵਾਨਾਂ ਨੂੰ ਉਤਸ਼ਾਹਿਤ ਕਰਨ ਦੀ ਲੋੜ ਆ ਵੀ ਇਹਨਾਂ ਅਲਾਮਤਾਂ ਤੋਂ ਬਚ ਕੇ ਇੱਧਰ ਸੇਵਾ ਕਰਦੇ ਰਹਿਣ। ਸ਼ੇਅਰ ਕਰ ਦਿਓ। ਧੰਨਵਾਦ।